ਇੱਕ ਬੈਂਕ ਰੋਬਰੀ ਹੋਈ ਸੀ 20 ਤਰੀਕ ਨੂੰ ਨਵਾ ਪਿੰਡ ਚੌਂਕੀ ਦੇ ਆਦੀ ਇੰਕੰਦੇ ਇੱਕ ਐਕਸੀਅਰ ਸੀ ਬੈਂਕ ਜਿੱਥੇ ਦੋ ਨਕਾਬਪੋਸ਼ ਨੌਜਵਾਨਾਂ ਨੇ ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਤਿਸਦੀ ਰਹਿੰਦੀ ਹੈ ਦਿਨ ਭਰ ਮਹਾਬਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ ਕਿਸਮਤ ਦਾ ਲਿਖਿਆ ਹੈ ਸ਼ਾਇਦ ਇਹ ਸੋਚ ਕੇ ਭੁੱਲ ਜਾਂਦੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਏ ਸਪੀਡ ਨੂੰ ਸਮਝਦੇ ਨੇ ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਈ ਜਾ ਰਹੀ ਹੈ ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ ਇਸ ਦੇ ਨੋਟ ਤੇ ਜਿਹੜਾ ਬੈਂਕ ਤੋਂ 1396000 ਰੁਪਏ ਦੀ ਜਿਹੜੀ ਹੈ ਉਹ ਲੋਪ ਕੀਤੀ ਸੀ ਸਾਡੇ ਵੱਲੋਂ ਜਿਹੜੀ ਕੈਮਰੇ ਦੀ ਜਿਹੜੀ ਟ੍ਰੇਲ ਹੈ ਤੇ ਹਿਊਮਨ ਐਂਡ ਤੇ ਟੈਕਨੀਕਲ ਐਂਡ ਦੀ ਮਦਦ ਦੇ ਨਾਲ ਸਾਡੇ ਸੀਆਈਏ ਸਟਾਫ ਤੇ ਥਾਣਾ ਜੰਡਿਆਲਾ ਦੀ ਪੁਲਿਸ ਨੇ ਜੁਆਇੰਟਲੀ ਇਹ ਅਫਰਟਸ ਕਰਕੇ ਇਸ ਕੇਸ ਨੂੰ ਟ੍ਰੇਸ ਕੀਤਾ ਹੈ ਇਹ ਸਾਰੀ ਆਈਜੀ ਕਾਨਫਰੰਸ ਉਸ ਹਦ ਤੱਕ ਰੱਖੀ ਗਈ ਹੈ ਆ ਆਪ ਸਭ ਨੂੰ ਪਤਾ ਹੈ ਕਿ ਇਹ 20 ਦਸੰਬਰ ਨੂੰ ਇਹ ਜੋ ਇਨਸੀਡੈਂਟ ਹੋਈ ਤੇ ਐਚਡੀਐਫਸੀ ਦੀ ਇਹ ਨਵਾਂ ਪਿੰਡ ਜਿਹੜੀ ਬਰਾਤ ਸੀ ਉੱਥੇ ਦੋ ਨੌਜਵਾਨ ਜਿਹੜੇ ਆ ਉਹ ਇੱਕ ਗੱਡੀ ਤੇ ਆਉਂਦੇ ਆ ਆਪਣਾ ਮੂੰਹ ਬੰਨ ਕੇ ਉਹ ਜਦੋਂ ਬੈਂਕ ਦੇ ਵਿੱਚ ਐਂਟਰ ਕਰਦੇ ਆ ਤੇ ਪਿਸਟਲ ਦੀ ਨੋਕ ਤੇ ਉੱਥੋਂ ਦੇ ਸਟਾਫ ਤੋਂ ਜਿਹੜਾ ਹੈ ਜਿਹੜੇ 396000 ਦੇ ਕਰੀਬਨ ਜੋ अमाउंट ਜਿਹੜੀ ਹੈ ਉੱਥੋਂ ਉਹ ਲੁੱਟ ਕੇ ਲੈ ਕੇ ਜਾਂਦੇ ਉਸ ਤੋਂ ਬਾਅਦ ਇਹ ਪਰਚਾ ਜਿਹੜਾ ਹੈ ਥਾਣੇ ਝੰਡੇ ਵਾਲੇ ਦਰਜ ਹੁੰਦਾ ਐਫ ਆਈ ਆਰ ਨੰਬਰ 327 ਉਸੇ ਦਿਨ 20 ਤਰੀਕ ਨੂੰ ਦਰਜ ਹੋਈ ਹੈ ਉਸ ਤੋਂ ਉਸ ਤੋਂ ਇਮੀਡੀਏਟਲੀ ਜਿਹੜਾ ਬਾਅਦ ਜਿਹੜਾ ਹੈ ਐਸ.ਬੀ.ਡੀ ਸਾਫ ਦੀ ਨਿਗਰਾਨੀ ਹੇਠ ਜਿਹੜੀਆਂ ਦੋ ਵੱਖ-ਵੱਖੀਆਂ ਟੀਮਾਂ ਜਿਨ੍ਹਾਂ ਦੇ ਵਿੱਚ ਸੀਆਈਏ ਸਟਾਫ ਸਪੈਸ਼ਲ ਬ੍ਰਾਂਡ ਅਤੇ ਥਾਣੇ ਜੰਡੇ ਵਾਲੇ ਦੇ ਜਿਹੜੇ ਮੁਲਾਜ਼ਮ ਜਿਹੜੇ ਹੈਗੇ ਆ ਉਹ ਸ਼ਾਮਿਲ ਸਨ ਉਹਨਾਂ ਵੱਲੋਂ ਤਫ਼ਤੀਸ਼ ਸ਼ੁਰੂ ਕੀਤੀ ਗਈ ਹੈ ਤੇ ਰੇਡਸ ਵੀ ਜਿਹੜੇ ਕਿਸੇ ਗਏ ਤੇ ਪਿਛਲੇ 2 ਦਿਨਾਂ ਦੇ ਵਿੱਚ ਜੋ ਸਾਡੇ ਵੱਲੋਂ ਇਹ ਕੰਮ ਆ ਵੀ ਹਾਸਿਲ ਕੀਤੀ ਗਈ ਹੈ ਉਹਦੇ ਵਿੱਚ ਇਹ ਦੋ ਜਿਹੜੇ ਦੋਸ਼ੀ ਨੇ ਲਵ ਪ੍ਰੀਤ ਸਿੰਘ ਪੁੱਤਰ ਮੇਰ ਸਿੰਘ ਲੋਕੀਪਿੰਡ ਧਰਾਲੀ ਖੁਰਦ ਦਾ ਇਹ ਕਰਨਤਨ ਦਾ ਵਾਸੀ ਹੈ ਇਸ ਤੋਂ ਇਲਾਵਾ ਇਸ ਦਾ ਜਿਹੜਾ ਸਾਥੀ ਗਰਨੂਰ ਸਿੰਘ ਪੁੱਤਰ ਗੁਰਦੇਵ ਸਿੰਘ ਹੈ ਇਹ ਪਿੰਡ ਕੱਲਾ ਜ਼ਿਲ੍ਹਾ ਕਰਨਤਨ ਦਾ ਉਥੋਂ ਦਾ ਰਹਿਸ਼ੀ ਹੈ ਇਹ ਇਹ ਦੋਨੋਂ ਵਿਅਕਤੀ ਜਿਹੜੇ ਐ ਇੱਕ ਟਿਕੋਕਾਰ ਤੇ ਆਏ ਸਨ ਉਹ ਕਾਰ ਜਿਹੜੀ ਹੈ ਉਹ ਵੀ ਰਿਕਵਰੀ ਹੋ ਗਈ ਹੈ ਇਸ ਤੋਂ ਇਲਾਵਾ ਜਿਹੜੀ ਕ੍ਰਿਸਟਲ ਜਿਹੜੀ ਹੈ ਉਹ ਵੀ ਇਹਨਾਂ ਤੋਂ ਬਰਾਮਦ ਹੋ ਗਈ ਹੈ ਦੋ ਜਿਹੜੇ ਇਹਨਾਂ ਦੇ ਮੋਬਾਈਲ ਫੋਨ ਵੀ ਉਹ ਵੀ ਕਸਟਡੀ ਚ ਲੈ ਗਏ ਲੈ ਗਏ ਨੇ ਕੌਂਤੀ ਗਿੰਦਾ ਰੋਂ ਜਿਹੜੇ ਨੇ ਉਹ ਵੀ ਇਹਨਾਂ ਤੇ ਬ੍ਰੰਦ ਕੀਤੇ ਗਏ ਨੇ ਤੇ ਇਸ ਤੋਂ ਇਲਾਵਾ ਜਿਹੜੇ 395000 ਰੁਪਏ ਜਿਹੜੇ ਸੀਗੇ ਉਹ ਲੁੱਟ ਕੇ ਲੈ ਕੇ ਗਏ ਸੀ ਉਸ ਦੇ ਬਾਰੇ ਇੱਕ ਚੀਲ ਅਸਰਾਏ ਕਿ 1 ਲੱਖ ਰੁਪਏ ਦੀ ਜਿਹੜੀ ਹੈ ਉਹ ਰਿਕਵਰੀ ਹੋ ਗਈ ਹੈ ਇਸ ਤੋਂ ਇਲਾਵਾ ਇਹਨਾਂ ਨੇ 123000 ਜਿਹੜੇ ਰੁਪਏ ਸੀਗੇ ਉਹ ਬੈਂਕ 'ਚ ਜਮ੍ਹਾਂ ਕਰਾਈ ਸੀ ਉਹਦੇ ਕਿਸ ਨੂੰ ਹੈ ਠੇਕਾ ਦੇਣਾ ਸੀ ਉਹ ਵੀ ਜਿਹੜੇ ਹੈ ਅਸੂ ਬੈਂਕ ਨੂੰ ਵੀ ਲਿਖ ਕੇ ਦੇ ਰਹੇ ਆ ਕਿ ਇਹਦੇ ਅਕਾਊਂਟ ਜਿਹੜਾ ਫ੍ਰੀਜ਼ ਕਰ ਲਿਆ ਜਾਵੇ ਤੇ ਉਹਦੇ ਪੈਸੇ ਐ ਉਹ ਰਿਕਵਰ ਕਰਾਂਗੇ ਇਸ ਤੋਂ ਇਲਾਵਾ ਲੌਪ ਰੀਚਿੰਗ ਹੈ 1,20,000 ਜਿਹੜੀ ਇੱਕ ਘੋੜੀ ਖਰੀਦ ਲਈ ਸੀ ਉਹਦੇ ਪੈਸੇ ਦਿੱਤੇ ਸੀ ਉਹ ਵੀ ਅਸੀਂ ਜਿਹੜੇ ਹੈ ਰਿਕਵਰ ਕਰ ਰਹੇ ਹਾਂ ਤੇ 1,50,000 ਦੀ ਟਰਾਲੀ ਖਰੀਦੀ ਸੀ ਉਹ ਟਰਾਲੀ ਵਾਪਸ ਆਉਣ ਲਈ ਜਿਹਦੇ ਪੈਸੇ ਜਿਹੜੇ ਆ ਉਹ ਰਿਕਵਰ ਕੀਤੇ ਇਸ ਤੋਂ ਇਲਾਵਾ ਗੁਰਨੂਰ ਦਾ ਸਾਥੀ ਹੈ ਉਹਦੇ ਕੋਲੋਂ ਇਹਨਾਂ ਨੇ 30,000 ਦਾ ਇੱਕ ਫੋਨ ਵੀ ਖਰੀਦਿਆ ਇਹ 15000 ਰੁਪਏ ਜਿਹੜੇ ਨੇ ਉਧਾਰ ਜਿਹੜੇ ਆ ਉਹ ਕਿਸੇ ਨੂੰ ਦਿੱਤੇ ਹੋਏ ਸੀ ਉਹਦਾ ਤੇ ਇਹਨੇ 15000 ਰੁਪਏ ਜਿਹੜੇ ਵਾਪਸ ਕੀਤੇ ਨੇ ਤੇ 10 ਤੋਂ 13000 ਰੁਪਏ ਦੀ ਜਿਹੜੀ ਇਹਨਾਂ ਦੀ ਬਾਕੀ ਜਿਹੜੀ ਅਮਾਉਂਟ ਹੈਗੀ ਹੈ ਉਹਨੇ ਨੇ ਖੁਦ-ਖੁਦ ਕਿਤਨੇ ਕਿਤੇ ਖਰਚੀ ਹੈ ਉਹਦੀ ਵੀ ਡਿਟੇਲ ਜਿਹੜੀਆਂ ਸੀ ਇਕੱਠੀਆਂ ਕਰ ਰਹੀਆਂ ਸੋ ਇਸ ਤਰੀਕੇ ਨਾਲ ਯਹੀ ਇਸ ਦਾ ਫਾਮਸਟ ਪੁਲਿਸ ਦੇਾਪੀ ਨੌਰ ਖਾਨਾ ਜੁਦੇ ਵਾਲਾ ਦੀ ਪੁਲਿਸ ਵੱਲੋਂ ਜਿਹੜਾ ਚੰਗਾ ਕੰਮ ਕਰਕੇ ਬਹੁਤ ਜਲਦੀ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਤੋਂ ਜਿਹੜੀ ਹੈ ਉਹ ਅਮਾਉਂਟ ਜਿਹੜੀ ਲੁੱਟ ਹੋਈ ਸੀ ਉਹ ਵੀ ਰਿਕਵਰ ਕੀਤੀ ਗਈ ਤੇ ਜਿਹੜੀ ਬਾਕੀ ਰਹਿੰਦੀ ਹੈ ਉਹ ਵੀ ਜਲਦੀ ਜਿਹੜੀ ਹੈ ਰਿਕਵਰ ਹੋ ਜੂਗੀ ਇਸ ਤੋਂ ਇਲਾਵਾ ਇਹਨਾਂ ਤੋਂ ਕਸਟਲ ਹਿੰਦਰਾਉਂ ਗੱਡੀ ਆਪਣੇ ਨਾਲ ਜਿਹੜੇ ਦੋ ਮੋਬਾਈਲ ਫੋਨ ਸੀਗੇ ਉਹ ਵੀ ਰਿਕਵਰ ਹੋ ਗਏ ਜੀ ਰਿਪੋਰਟ ਵੀ ਹੈ ਕਿ ਅਜੇ ਤੱਕ ਜੋ ਸਾਡੇ ਕੋਲ ਸਾਹਮਣੇ ਆਇਆ ਕੋਈ ਨਾ ਅਜੇ ਜਿਹੜਾ ਪ੍ਰੀਵਿਅਸ ਕੋ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ ਤੇਰਵੀ ਕਈ ਵਾਰ ਐਦਾਂ ਹੁੰਦਾ ਕਿ ਇਹ ਜਿਹੜੇ ਐਸਡੀ ਐਸਡੀ ਦੇ ਕ੍ਰਿਮੀਨਲ ਹੁੰਦੇ ਆ ਅਪਾਇਸ ਕਿਉਂ ਜਾਣੋ ਕਿ ਕੋਈ ਐਂਟਰੀ ਵੀ ਨਹੀਂ ਹੁੰਦੀ ਅਸੀਂ ਉਹ ਵੀ ਥਾਣੇ ਵਾਈ ਜਿਹੜਾ ਇਹਨਾਂ ਦੇ ਥਾਣੇ ਤੋਂ ਪਤਾ ਕਰਵਾਉਂਦੇ ਹਾਂ ਇਹ ਵੀ ਇਹ ਵੈਪਨ ਜਿਹੜਾ ਇਹ ਵੈਪਨ ਹੈ ਜੋ ਸਾਨੂੰ ਹੁਣ ਤੱਕ 3 ਲਿਮਿਟਡ ਇਨਵੈਸਟੀਗੇਸ਼ਨ ਜਿਆ ਹੈ ਕਿ ਇਹ ਫਾਦਰ ਦਾ ਸੀ ਜੋ ਇਹਨੇ ਯੂਜ਼ ਕੀਤਾ ਹੋਗਾ ਉਹ ਜਿਹੜਾ ਸਾਰਾ ਅਸੀਂ ਜਿਹੜਾ ਉਹਨਾਂ ਦੇ ਲਾਇਸੈਂਸ ਵਗੈਰਾ ਉਹ ਵੀ ਮੰਗਵਾਇਆ ਅਸੀਂ ਚੈੱਕ ਕਰਾਂਗੇ ਵਾਕਈ ਇਹ ਚੀਜ਼ ਜਿਹੜੀ ਹੈ ਉਹ ਸਹੀ ਸਾਬਿਤ ਹੁੰਦੀ ਹੈ ਕਿ ਨਹੀਂ ਇਹਨਾਂ ਨੇ ਲੂਟ ਕੋ 20 ਇਸ ਤੋਂ ਲਈ ਸਰਾਂ ਲੂਟ ਕੀਤੀ ਕਿਉਂ ਕਿ ਇਹ ਡਿਵੈਲਪ ਹੋਇਆ ਸੀ ਠੀਕ ਹੈ ਬੇਸਿਕਲੀ ਇਹਨਾਂ ਨੇ ਇਹ ਕੀਤਾ ਕਿ ਉਹ ਲੋਟ ਦੇ ਨਾਲ ਜਿਹੜਾ ਹੈਗਾ ਸਰਦਰ ਤੁਸੀਂ ਜਿਵੇਂ ਤਰਜ਼ੀ ਸੀਗੇ ਦੋ ਇਹਨਾਂ ਨੇ ਤੁਸੀਂ ਦੇਖੇ ਘੋੜੀ ਖਰੀਦਣਾ ਫੋਨ ਖਰੀਦਣਾ 30 ਹਜ਼ਾਰ ਦਾ ਇਹਨਾਂ ਨੇ ਫੋਨ ਖਰੀਦਿਆ 1 ਲੱਖ 20 ਹਜ਼ਾਰ ਦੇ ਕਰੀਜਨ ਜੋ ਇਹਨਾਂ ਨੇ ਘੋੜੀ ਲੈਣ ਲਈ ਤੈਨੂੰ ਕੀਤੀ ਤੇ ਕਿਤਨੇ ਕੁ ਸੌਂਕ ਤੇ ਕਿਤਨੇ ਕੁ ਜਿਹੜੀ ਅਧਾਰੀ ਸੀਗੀ ਇੱਕ ਇੱਕ ਜਗ੍ਹਾ ਇਹਨਾਂ ਨੇ ਜਿਹੜੇ ਹੈ ਆਪਣਾ ਥੇਕੇ ਦੇ ਪੈਸੇ ਜਿਹੜੇ ਉਹ ਵਾਪਸ ਕਰਨੇ ਸੀਗੇ ਤੇ ਉਹ ਉਧਾਰ ਵੀ ਨਾ ਤੇ ਹੈਗਾ ਸੀ ਇਸ ਦੇ ਅਲਾਵਾ ਜਿਹੜੇ ਬਾਕੀ ਪੈਸੇ ਸੀ ਉਹਨਾਂ ਨਾਲ ਇਹ ਆਪਣਾ ਜੋ ਦੇਟ ਦੇ ਜੋ ਵੀ ਇਹਨਾਂ ਦੇ ਸ਼ਾਂਤ ਨੇ ਉਹਨਾਂ ਨੂੰ ਪੂਰ ਕਰਨ ਵਾਸਤੇ ਜਿਹੜੇ ਸਾਰੇ ਪੁਨੀ ਫਾਈਲ ਤੋਂ ਬਲੌਗ ਕਰਦੇ ਹੋਗਾ ਜੋ ਸਾਡੀ ਕੋਡ ਲਈ ਹੈ ਤਾਂ ਇਸ ਦਾ ਕੀ ਲੁੱਟ ਕਰ ਦੇਗੀ ਅ ਫਰਦਰ ਜਿਹੜੀ ਅਜੇ ਇਹਨਾਂ ਦੀ ਜਿਹੜੀ ਹੋਰ ਵੀ ਇਹਨਾਂ ਦੀ ਬੈਕਗ੍ਰਾਉਂਡ ਹੈ ਅਸੀਂ ਉਹ ਚੈੱਕ ਕਰ ਰਹੇ ਹਾਂ ਮੈਨੂਟਲੀ ਇਸ ਤੋਂ ਲਗਾ ਇਨਵੈਸਟੀਗੇਸ਼ਨ ਹੈ ਅੱਗੇ ਜਾਏਗੀ ਕਿ ਇਹਨਾਂ ਦਾ ਬੇਸਿਕਲੀ ਮਨਟਲ ਕੀ ਸੀ ਕਿ ਜੱਡੀ ਤੇ ਆਏ ਨੇ ਤੇ ਆਰਾਮ ਦੇ ਨਾਲ ਜਿਵੇਂ ਉਹ ਕਰਕੇ ਗਏ ਨੇ ਤੇ ਇਹਨਾਂ ਨੇ ਕਿਵੇਂ ਰੈਕੀ ਕੀਤੀ ਸੀ ਜਵੇਂ ਨਨ ਉਸ ਬੋਰਡ ਨੂੰ ਕਿਸੇ ਸਾਰੇ ਜਿਹੜੇ ਕੁਸਚਨ ਜਿਹਨਾਂ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਉਹਦੇ ਬਾਰੇ ਕਹਿੰਦੇ ਨੇ ਉਹਦੇ ਆਨਸਰ ਜਿਹੜੇ ਆ ਅਸੀਂ ਉਹ ਲਗਾਂਗੇ ਕਾਫੀ ਡੂਬ ਹੈ ਏਰੀਆ ਪੈਂਦਾ ਪਰ ਇਸੇ ਬੈਂਕ ਨੂੰ ਜਿਹਨੇ ਸਿਕਿਉਰਟੀ ਦਾ ਸੀਏ ਸੀਏ ਇੱਕ ਵੀ ਨੋਨ ਜੀ ਬਿਲਕੁਲ ਜੀ ਇਹ ਬੜਾ ਇੱਕ ਪਹਿਲਾਂ ਵੀ ਜਿਹੜੇ ਅਸੀਂ ਮੇਰੇ ਕਨੋਇਰ ਦੀ ਇੱਕ ਵੀਡੀਓ ਹੈ ਜਿਹਨਾਂ ਉਸ ਬੈਂਕ ਦੇ ਲਿਖਦੀ ਇੱਥੇ ਇਹ ਵਾਰਦਾ ਦੇਖੀ ਹੈ ਜਿਹਦੇ ਵਿੱਚ ਮੇਰੇ ਆਉਣ ਤੇ ਹੀ ਮੈਂ ਬੈਂਕ ਮੈਨੇਜਰਸ ਨਾਲ ਉਹਨਾਂ ਨੂੰ ਅਫੀਸ਼ੀਅਲ ਜਿਨਾਈ ਤਰੀਕਨ ਪਾਉਣੀ ਦੇ ਕੰਪਨੀ ਤੋਂ ਅਫੀਸ਼ੀਅਲ ਜੀ ਨੇ ਮੀਟਿੰਗ ਕੀਤੀ ਸੀ ਜਿਹਦੇ ਐਸਪੀਡੀ ਸਾਹਿਬ ਐਸਪੀ ਹੈਡਕਵਰਟਰ ਉਹ ਵੀ ਨਾਲ ਹਨ ਅਸੀਵਨੋ ਨੂੰ ਬੈਂਕਸ ਦੀ ਸਿਕਿਉਰਟੀ ਕੋਲੰਦੀ ਬੜਾ ਸੈਂਸਿਟਾਈਜ਼ਡ ਇਸ਼ੂ ਹੈ ਬਟ ਸਾਨੂੰ ਇਹ ਦੱਸਿਆ ਗਿਆ ਕਿ ਬੈਂਕ ਜਿਹੜੇ ਨੇ ਉਹ ਇੱਕ ਇਹਨਾਂ ਦਾ ਸਕੇਲ 4 ਬ੍ਰਾਂਚ ਹੁੰਦੀ ਹੈ ਤੇ ਵੱਡੀ ਬ੍ਰਾਂਚ ਹੁੰਦੀ ਹੈ ਸਕੇਲ 3 ਹੁੰਦੀ ਹੈ ਉੱਥੇ ਹੀ ਇਹਨਾਂ ਦੇ ਸਿਕਿਉਰਟੀ ਰਿਸਕ ਦੀ ਕੋਈ ਕ੍ਰੀਜ਼ਨ ਹੋ ਸਕਦੀ ਹੈ ਤੇ ਛੋਟੀਆਂ ਬ੍ਰਾਂਚਸ ਦੇ ਵਿੱਚ ਕੋਈ ਅਜਿਹਾ ਦੀ ਸਿਕਿਉਰਟੀ ਰਿਸਕ ਦੀ ਕ੍ਰੀਜ਼ਨ ਨਹੀਂ ਹੁੰਦੀ ਪਰ ਸਾਡੇ ਵੱਲੋਂ ਇਹਨਾਂ ਨੂੰ ਇਹੀ ਕਿਹਾ ਗਿਆ ਸੀ ਕਿ ਤੁਸੀਂ ਆਪਣੇ ਵੱਲੋਂ ਕਿ ਜੇ ਇੱਥੇ ਕੈਸ਼ ਦੀ ਡੇਲੀ ट्रांजੈਕਸ਼ਨਸ ਹੁੰਦੀਆਂ ਨੇ ਲੋਕ ਆਪਣਾ ਕੈਸ਼ ਜਮ੍ਹਾਂ ਕਰਾਉਣ ਵੀ ਆਉਂਦੇ ਨੇ ਤੇ ਕੈਸ਼ ਜਿਹੜਾ ਹੈ ਉਹ ਖਲਵਾਉਣ ਵੀ ਆਉਂਦੇ ਨੇ ਸੋ ਕਿੰਨਾ ਕਿਤੇ ਉਹਨਾਂ ਦੀ ਸਿਕਿਉਰਿਟੀ ਤੇ ਆਪਣੀ ਸਟਾਫ ਦੀ ਤੇ ਕੈਸ਼ ਦੀ ਜਿਹੜੀ ਸਿਕਿਉਰਿਟੀ ਹੈ ਉਹਦੇ ਵਾਸਤੇ ਤੁਸੀਂ ਸਿਕਿਉਰਿਟੀ ਬੰਦਗਸਤ ਕਰੋ ਅਸੀਂ ਇਹ ਲਿਖ ਕੇ ਵੀ ਇਹਨਾਂ ਨੂੰ ਦਿੱਤਾ ਹੈ ਦੇਸਪਾਈਟ ਦੈਟ ਇਹਨਾਂ ਦੀ ਹਾਲੇ ਪਾਲਿਸੀ ਜੋ ਕਿ ਚੇਂਜ ਹੋਣੀ ਹੈ ਇਹਨਾਂ ਨੇ ਕੁਝ ਨੇ ਲਿਖ ਕੇ ਵੀ ਦਿੱਤਾ ਹੈ ਪਰ ਇਟਨੀ ਟੇਕ ਸਮ ਟਾਈਮ ਪਰ ਸਾਡੇ ਵੱਲੋਂ ਬਾਰ-ਬਾਰ ਇਹਨਾਂ ਨੂੰ ਜਿਹੜੀ ਹੈ ਉਹੀ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਸਿਕਿਉਰਟੀ ਵਾਸਤੇ ਕੋਈ ਨਾ ਕੋਈ ਸਿਕਿਉਰਟੀ ਦੇ ਬੰਦੇ ਵਾਸਤੇ ਜ਼ਰੂਰ ਕਰੋ ਤੇ ਕੀਤੇ ਜਾਣੇ ਵੀ ਚਾਹੀਦੇ। ਜਿਹੜਾ ਬੈਂਕ ਪੈਸਾ ਇਹਨਾਂ ਇੱਕ ਹੋਈ ਸੀ ਉਹ ਹਾਲ ਸਾਡੇ ਸਾਹਮਣੇ ਪਾਇਆ ਗਿਆ ਕਿ 396000 ਦੀ ਦੋ ਤਿੰਨ ਕੈਂਪਸ ਤੋਂ ਇਹ ਫੜਕੇ ਲੈ ਕੇ ਗਏ ਨੇ ਉਹ ਸਾਰੀ ਜਿਹੜੀ ਸਾਰੀ ਅਮਾਉਂਟ ਜਿਹੜੀ ਇਕੱਠੀ ਹੋਈ ਹੈ 396000 ਦੀ ਇਸ ਨੂੰ ਲਗਾ ਥੋੜੀ ਗੋੜ ਹੋ ਚੱਕਦੀ ਹੈ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਸੀਂ ਔਨ ਔਨ ਦਾ ਪੋਰਟ ਲਿਖਿਆ ਸਰ ਘੋੜੀ ਖਰੀਦ ਦਾ ਸ਼ੌਕ ਸੀ ਥੋੜੀ ਜਿਹੀ ਫਿਲਹਾਲ ਤੱਕ ਇਹ ਕਹਨੇ ਆਏ ਕਿ ਘੋੜੀ ਜਿਹੜੀ ਹੈ ਇਹ ਘੋੜੀ ਨੂੰ ਕਿੰਨੇ ਦਾ ਦਿੱਤੀ ਅਸੀਂ ਦਾ ਬੈਕਗ੍ਰਾਉਂਡ ਚੈੱਕ ਕਰ ਰਹੇ ਹਾਂ ਕਿ ਕਿਤੇ ਇਹਦੇ ਪਹਿਲਾਂ ਇਸ ਤਰੀਕਾ ਦੀ ਹੋਰ ਇਹਨਾਂ ਤੇ ਅਸੀਂ ਚੈੱਕ ਜਿਹੜਾ ਹੈ ਕਿ ਘੋੜੀਆਂ ਵਗੈਰਾ ਰੱਖੀਆਂ ਨੇ ਤੇ ਇਸ ਤਰੀਕੇ ਦੇ ਸ਼ੌਕ ਨੇ ਜਾਂ ਕੀ ਹੋਰ ਇਹਦਾ ਕੀ ਮੰਤਵ ਇਸਰਾਹ ਕੋ ਵੀਰਾਂ ਦੇ ਕਾਰਨ ਇਹ ਆਪਣੇ ਨੋਟਿਸ ਤੇ ਤੇ ਵੀ ਹਾਲੇ ਚੈੱਕ ਕਰ ਰਹੇ ਆ ਕਿ ਜੀ ਪਾਦਰ ਜਿਹੜੇ ਆ ਹਾਲੇ ਤੱਕ ਸਾਡੇ ਕੋਲ ਨਹੀਂ ਆਏ